ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦਾ ਗੁਰਤਾ ਗੱਦੀ ਦਿਵਸ ਹੈ। ਸ੍ਰੀ ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਪਿੰਡ ਬਾਸਰਕੇ ਵਿੱਚ ਚੌਦਾਂ ਸੌ ਉਨਾਸੀ ਈਸਵੀ ਨੂੰ ਹੋਇਆ। ਆਪ ਜੀ ਦੇ ਪਿਤਾ ਜੀ ਦਾ ਨਾਮ ਭਾਈ ਤੇਜ ਭਾਨ ਸੀ ਅਤੇ ਮਾਤਾ ਦਾ ਨਾਮ ਮਾਤਾ ਸੁਲੱਖਣੀ ਜੀ ਸੀ। ਸ੍ਰੀ ਗੁਰੂ ਅਮਰਦਾਸ ਜੀ ਖੇਤੀਬਾੜੀ ਦਾ ਕੰਮ ਕਰਦੇ ਸਨ, ਜ਼ਿਮੀਂਦਾਰ ਸਨ। ਇਹਨਾਂ ਦਾ ਵਿਆਹ ਚੌਵੀ ਸਾਲ ਦੀ ਉਮਰ ਵਿੱਚ ਬੀਬੀ ਮਨਸਾ ਦੇਵੀ ਜੀ ਨਾਲ ਹੋਇਆ। ਆਪ ਦੇ ਘਰ ਦੋ ਸਪੁੱਤਰ ਅਤੇ ਦੋ ਸਪੁੱਤਰੀਆਂ ਨੇ ਜਨਮ ਲਿਆ। ਸਪੁੱਤਰਾਂ ਦਾ ਨਾਮ ਬਾਬਾ ਮੋਹਨ ਜੀ ਅਤੇ ਬਾਬਾ ਮੋਹਰੀ ਜੀ ਅਤੇ ਸਪੁੱਤਰੀਆਂ ਦਾ ਨਾਮ ਬੀਬੀ ਦਾਨੀ ਜੀ ਤੇ ਬੀਬੀ ਭਾਨੀ ਜੀ ਸੀ। ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਘਰ ਵਿੱਚ ਆਉਣ ਤੋਂ ਪਹਿਲਾਂ ਆਪ ਸੰਗਤਾਂ ਨੂੰ ਲੈ ਕੇ ਹਰ ਸਾਲ ਗੰਗਾ ਇਸ਼ਨਾਨ ਕਰਨ ਲਈ ਜਾਇਆ ਕਰਦੇ ਸਨ। ਹਰ ਸਾਲ ਗੰਗਾ ਦਾ ਇਸ਼ਨਾਨ ਕਰਦੇ ਸਨ। ਇੱਕ ਵਾਰੀ ਜਦੋਂ ਗੰਗਾ ਦਾ ਇਸ਼ਨਾਨ ਕਰਕੇ ਵਾਪਸ ਮੁੜ ਰਹੇ ਸਨ ਤਾਂ ਇਹਨਾਂ ਦਾ ਮੇਲ ਇੱਕ ਸਾਧੂ ਦੇ ਨਾਲ ਹੋਇਆ। ਜਦੋਂ ਸਾਧੂ ਨੂੰ ਪਤਾ ਲੱਗਾ ਕਿ ਇਹਨਾਂ ਦਾ ਕੋਈ ਗੁਰੂ ਧਾਰਨ ਨਹੀਂ ਕੀਤਾ ਹੋਇਆ, ਤੇ ਉਸ ਸਾਧੂ ਨੇ ਜਿਹੜਾ ਮੇਲ ਜੋਲ ਨੂੰ ਮਾੜਾ ਸਮਝਿਆ ਕਿ ਇਹ ਤਾਂ ਨਿਗੁਰੇ ਨੇ, ਇਹਨਾਂ ਤਾਂ ਗੁਰੂ ਧਾਰਨ ਨਹੀਂ ਕੀਤਾ। ਬਾਬਾ ਅਮਰਦਾਸ ਜੀ ਨੂੰ ਵੀ ਸਾਧੂ ਨੇ ਕਿਹਾ ਕਿ ਤੁਸੀਂ ਨਿਗੁਰੇ ਹੋ, ਮੈਂ ਨਿਗੁਰੇ ਦਾ ਸਾਥ ਕੀਤਾ ਹੈ, ਤੁਸੀਂ ਅਜੇ ਤੱਕ ਗੁਰੂ ਧਾਰਨ ਹੀ ਨਹੀਂ ਕੀਤਾ। ਉਸ ਦਿਨ ਤੋਂ ਬਾਬਾ ਅਮਰਦਾਸ ਦੇ ਹਿਰਦੇ ਦੇ ਵਿੱਚ ਇੱਕ ਤਾਂਘ ਜਿਹੜੀ ਸੀ ਉੱਠੀ ਕਿ ਮੈਂ ਗੁਰੂ ਧਾਰਨ ਕਰਨਾ ਹੈ। ਇੱਕ ਦਿਨ ਕੀ ਹੋਇਆ, ਬੀਬੀ ਅਮਰੋ ਜੀ ਅੰਮ੍ਰਿਤ ਵੇਲੇ ਬਾਣੀ ਪੜ੍ਹ ਰਹੇ ਸਨ। ਜਦੋਂ ਉਸ ਬਾਣੀ ਦੇ ਬੋਲ ਬਾਬਾ ਅਮਰਦਾਸ ਜੀ ਦੇ ਕੰਨਾਂ ਦੇ ਵਿੱਚ ਪਏ, ਮਨ ਨੂੰ ਬੜੀ ਸ਼ਾਂਤੀ ਆਈ, ਬੜੀ ਠੰਡਕ ਆਈ। ਬੀਬੀ ਅਮਰੋ ਨੂੰ ਪੁੱਛਿਆ ਕਿ ਇਹ ਕਿਸ ਦੀ ਬਾਣੀ ਹੈ? ਤਾਂ ਬੀਬੀ ਅਮਰੋ ਨੇ ਦੱਸਿਆ ਕਿ ਇਹ ਸ੍ਰੀ ਗੁਰੂ ਨਾਨਕ ਦੇਵ ਦੀ ਉਚਾਰਨ ਕੀਤੀ ਬਾਣੀ ਹੈ। ਬਾਬਾ ਅਮਰਦਾਸ ਜੀ ਬੀਬੀ ਅਮਰੋ ਨੂੰ ਕਹਿਣ ਲੱਗੇ ਕਿ ਮੈਨੂੰ ਵੀ ਐਸੇ ਗੁਰੂ ਦੇ ਨਾਲ ਮਿਲਾ ਦੇ ਜਿਨ੍ਹਾਂ ਦੀ ਬਾਣੀ ਸੁਣ ਕੇ ਮੈਨੂੰ ਇੰਨਾ ਸਕੂਨ ਹੋਇਆ, ਇੰਨੀ ਸ਼ਾਂਤੀ ਆਈ ਹੈ ਤੇ ਮੈਂ ਉਹਨਾਂ ਦੇ ਦਰਸ਼ਨ ਕਰਨੇ ਚਾਹੁੰਦਾ ਹਾਂ। ਬੀਬੀ ਅਮਰੋ ਜੀ ਕਹਿਣ ਲੱਗੇ ਕਿ ਸ੍ਰੀ ਗੁਰੂ ਨਾਨਕ ਦੇਵ ਦੀ ਗੁਰਤਾ ਗੱਦੀ ਉੱਪਰ ਹੁਣ ਸ੍ਰੀ ਗੁਰੂ ਅੰਗਦ ਦੇਵ ਜੀ ਜਿਹੜੇ ਨੇ ਉਹ ਬਿਰਾਜਮਾਨ ਹਨ। ਰਿਸ਼ਤੇ ਵਜੋਂ ਬਾਬਾ ਅਮਰਦਾਸ ਜੀ ਦੇ ਸ੍ਰੀ ਗੁਰੂ ਅੰਗਦ ਦੇਵ ਜੀ ਕੁੜਮ ਲੱਗਦੇ ਸਨ।
ਤੇ ਬਾਬਾ ਅਮਰਦਾਸ ਦੀ ਉਮਰ ਜਿਹੜੀ ਸੀ ਉਹ ਕਾਫੀ ਵਡੇਰੀ ਹੋ ਚੁੱਕੀ ਸੀ, ਵੱਡੀ ਉਮਰ ਦੇ ਸਨ, ਪਰ ਫਿਰ ਵੀ ਉਹਨਾਂ ਦੇ ਅੰਦਰ ਜਿਹੜਾ ਸੀ ਨਾ ਗੁਰੂ ਪ੍ਰਤੀ ਸ਼ਰਧਾ ਬੜੀ ਸੀ, ਪ੍ਰੇਮ ਬਹੁਤ ਸੀ। ਕਹਿਣ ਲੱਗੇ ਕਿ ਮੈਂ ਗੁਰੂ ਦੇ ਦਰਸ਼ਨ ਕਰ ਰਹੇ ਨੇ, ਸਿੱਖ ਬਣ ਕੇ ਜਾਣਾ ਹੈ, ਮੈਂ ਰਿਸ਼ਤੇਦਾਰ ਬਣ ਕੇ ਨਹੀਂ ਜਾਣਾ ਹੈ। ਸ੍ਰੀ ਗੁਰੂ ਅੰਗਦ ਦੇਵ ਦੇ ਚਰਨਾਂ ਦੇ ਵਿੱਚ ਗਏ। ਸ੍ਰੀ ਗੁਰੂ ਅੰਗਦ ਦੇਵ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਉਹਨਾਂ ਦੇ ਸ਼ਰਧਾਲੂ ਬਣ ਕੇ ਗੁਰੂ ਘਰ ਵਿਖੇ ਸੇਵਾ ਕਰਨ ਲੱਗੇ। ਕਦੇ ਲੰਗਰ ਦੇ ਵਿੱਚ ਬਾਲਣ ਦੀ ਸੇਵਾ, ਜਲ ਦੀ ਸੇਵਾ, ਤੇ ਬਿਆਸ ਦਰਿਆ ਤੋਂ ਜਾ ਕੇ, ਜੋ ਖਡੂਰ ਸਾਹਿਬ ਤੋਂ ਤਿੰਨ ਮੀਲ ਦੂਰੀ ਤੇ ਪੈਂਦਾ ਸੀ, ਉਥੋਂ ਜਲ ਲਿਆਣ ਕੇ ਤੇ ਸ੍ਰੀ ਗੁਰੂ ਅੰਗਦ ਦੇਵ ਦਾ ਇਸ਼ਨਾਨ ਕਰਵਾਉਂਦੇ ਸਨ। ਤੇ ਜਦੋਂ ਜਲ ਲੈਣ ਜਾਂਦੇ ਸਨ, ਜਪਜੀ ਸਾਹਿਬ ਦਾ ਪਾਠ ਪਰਾ ਸ਼ੁਰੂ ਕਰ ਲੈਂਦੇ ਸਨ ਤੇ ਮੁੱਖ ਜਿਹੜਾ ਸੀ ਉਹ ਗੁਰੂ ਅੰਗਦ ਦੇਵ ਜੀ ਵੱਲ ਰੱਖਦੇ ਸਨ, ਕਦੇ ਪਿੱਛਾ ਕਰਕੇ ਨਹੀਂ ਤੁਰਦੇ ਸਨ। ਮੁੱਖ ਜਿਹੜਾ ਖਡੂਰ ਸਾਹਿਬ ਨੂੰ ਕਰ ਲੈਣਾ ਗੁਰੂ ਅੰਗਦ ਦੇਵ ਜੀ ਵੱਲ ਕਰਕੇ, ਤੇ ਫਿਰ ਜਿਹੜਾ ਸੀ ਪਿਛਲੇ ਪੈਰੀ ਜਿਹੜੇ ਸੀ ਉਹ ਚੱਲਦੇ ਸਨ ਤੇ ਬਿਆਸ ਦਰਿਆ ਤੋਂ ਜਲ ਲਿਆਣ ਕੇ ਤੇ ਇਸ਼ਨਾਨ ਕਰਵਾਉਂਦੇ ਸਨ। ਇੱਕ ਦਿਨ ਜਦੋਂ ਬਿਆਸ ਦਰਿਆ ਤੋਂ ਜਲ ਲਿਆਣ ਕੇ ਇਸ਼ਨਾਨ ਕਰਨ ਵਾਸਤੇ ਜਲ ਲੈਣ ਗਏ ਤਾਂ ਕੀ ਹੋਇਆ, ਤੇਜ਼ ਹਵਾ ਤੇ ਮੀਂਹ ਜਿਹੜਾ ਸੀ ਚੱਲ ਰਿਹਾ ਸੀ ਤੇ ਬਾਬਾ ਅਮਰਦਾਸ ਜੀ ਜਿਹੜੇ ਸਨ ਇੱਕ ਜਲਾਹਾ ਤੇ ਜੁਲਾਹੀ ਰਹਿੰਦੇ ਸਨ, ਉਹਨਾਂ ਨੇ ਖੱਡੀ ਜਿਹੜੀ ਸੀ ਲਾਈ ਹੋਈ ਸੀ। ਉਹ ਖੱਡੀ ਦੇ ਕਿੱਲੇ ਦੇ ਨਾਲ ਪੈਰ ਅੜਿਆ ਤੇ ਜਿਹੜਾ ਖੱਡੀ ਦਾ ਟੋਇਆ ਸੀ ਉਹਦੇ ਵਿੱਚ ਡਿੱਗ ਪਏ, ਖੜਾਕ ਹੋਇਆ। ਜੁਲਾਹਾ ਤੇ ਜੁਲਾਹੀ ਜਿਹੜੇ ਪਏ ਸਨ, ਜਦੋਂ ਖੜਾਕ ਸੁਣਿਆ ਕਹਿਣ ਲੱਗੇ ਕੌਣ ਹੋ ਸਕਦਾ ਹੈ? ਕਹਿੰਦੇ ਜੁਲਾਹੀ ਦੇ ਕਬੋਲ ਮੂੰਹ ਚੋਂ ਨਿਕਲੇ, ਇਹ ਤਾਂ ਅਮਰੂ ਨਥਾਵਾ ਹੋਣਾ ਹੈ। ਉੱਥੋਂ ਉੱਠਿਆ, ਕਹਿਣ ਲੱਗਾ ਇਹ ਕਮਲੀਏ, ਮੈਂ ਤਾਂ ਗੁਰੂ ਵਾਲਾ ਵਾਂ, ਮੈਂ ਤਾਂ ਥਾਂ ਵਾਲਾ ਹਾਂ। ਜਦੋਂ ਇਸ ਘਟਨਾ ਦਾ ਪਤਾ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਲੱਗਿਆ ਤੇ ਉਹਨਾਂ ਨੇ ਫਿਰ ਜਿਹੜੇ ਸੀ ਵਰ ਬਖਸ਼ਿਸ਼ ਕੀਤੇ ਬਾਬਾ ਅਮਰਦਾਸ ਜੀ ਨੂੰ ਕਿ ਨਿਥਾਵਿਆਂ ਦੇ ਥਾਵ, ਨਿਮਾਣਿਆਂ ਦੇ ਮਾਣ, ਨਿਧਰਿਆਂ ਦੀ ਧਾਰ, ਨਿਆਸਰਿਆਂ ਦੇ ਆਸਰਾ, ਨਿਓਟਿਆਂ ਦੀ ਓਟ। ਇਸ ਤਰ੍ਹਾਂ ਵਰ ਜਿਹੜੇ ਸੀ ਬਖਸ਼ਿਸ਼ ਕੀਤਾ, ਵਰਾਂ ਦੇ ਨਾਲ ਨਵਾਜਿਆ। ਸ੍ਰੀ ਗੁਰੂ ਅੰਗਦ ਸਾਹਿਬ ਜੀ ਸਖਤ ਪ੍ਰੀਖਿਆ ਲਈ ਅਤੇ ਪੁੱਤਰਾਂ ਦੇ ਸਖਤ ਵਿਰੋਧ ਦੇ ਬਾਵਜੂਦ ਬਾਬਾ ਅਮਰਦਾਸ ਜੀ ਨੂੰ ਜਿਹੜਾ ਸੀ ਸ਼ਰਧਾ ਤੇ ਸੇਵਾ ਤੇ ਯੋਗਤਾ ਨੂੰ ਪਹਿਚਾਣਦਿਆਂ ਹੋਇਆਂ ਪੰਦਰਾਂ ਸੌ ਬਵੰਜਾ ਈਸਵੀ ਨੂੰ ਖਡੂਰ ਸਾਹਿਬ ਵਿਖੇ ਸਿੱਖ ਧਰਮ ਦੇ ਤੀਸਰੇ ਤੀਜੇ ਗੁਰੂ ਥਾਪ ਕੇ ਗੁਰਿਆਈ ਦੇ ਉੱਚ ਅਹੁਦੇ ਤੇ ਜਿਹੜਾ ਸੀ ਨਿਯੁਕਤ ਕੀਤਾ। ਸੋ ਐਸੇ ਮਹਾਨ ਸ੍ਰੀ ਗੁਰੂ ਅਮਰਦਾਸ ਜੀ ਜਿਨ੍ਹਾਂ ਨੇ ਸੇਵਾ ਕੀਤੀ ਤੇ ਸੇਵਾ ਦੇ ਵਿੱਚ ਉਹਨਾਂ ਨੂੰ ਤਖਤ ਤੇ ਜਿਹੜਾ ਸੀ ਉਹ ਬਿਰਾਜਮਾਨ ਕੀਤਾ ਗਿਆ। ਐਸੇ ਮਹਾਨ ਸ੍ਰੀ ਗੁਰੂ ਅਮਰਦਾਸ ਜੀ ਦਾ ਅੱਜ ਗੁਰਤਾ ਗੱਦੀ ਦਿਵਸ ਹੈ। ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।